ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਲੱਖਾਂ ਦੁਨੀਆ ਇਸ ਧਰਤੀ ਤੇ ਆਈ ਹੈ, ਲੱਖਾਂ ਦੁਨੀਆ ਗਈ ਹੈ, ਠੀਕ ਹੈ। Rab Di Khoj ਕਰਨੇ ਦੱਸਦੇ ਗਏ ਹਨ। ਅੱਜ ਤੱਕ ਪਿਆਰੀ ਸਾਧ ਸੰਗਤ ਜੀ, ਕੋਈ ਇਨਸਾਨ ਜਿਹੜਾ ਹੈਗਾ ਹੈ ਜੰਗਲਾਂ ਵਿੱਚ ਜਾ ਕੇ ਰੱਬ ਦੀ ਖੋਜ ਕਰਦਾ ਹੈ, ਕੋਈ ਕਿਤੇ ਜਾ ਕੇ ਖੋਜ ਕਰਦਾ ਹੈ, ਕੋਈ ਗੁਰਦੁਆਰਿਆਂ 'ਚ ਦੌੜਿਆ ਫਿਰਦਾ, ਕੋਈ ਮੰਦਰਾਂ 'ਚ ਦੌੜਿਆ ਫਿਰਦਾ, ਠੀਕ ਹੈ, ਕੋਈ ਕਿਤੇ ਦੌੜਿਆ ਫਿਰਦਾ। ਹਾਂ, ਸਾਡੇ ਗੁਰੂ ਦੇ ਘਰ ਹਨ, ਸਾਨੂੰ ਜਾਣਾ ਚਾਹੀਦਾ ਹੈ। ਸਾਡੇ ਮੰਦਰ ਹਨ, ਸਾਡੇ ਮੰਦਰਾਂ ਵਿੱਚ ਸਾਨੂੰ ਆਪਣੇ ਦੇਵੀ ਦੇਵਤਿਆਂ ਦੇ ਆਸ਼ੀਰਵਾਦ ਲਈ ਜਾਣਾ ਚਾਹੀਦਾ ਹੈ, ਠੀਕ ਹੈ। ਅਤੇ ਉੱਥੇ ਜਾ ਕੇ ਸਾਨੂੰ ਸਕੂਨ ਮਿਲਦਾ ਹੈ, ਪੋਜ਼ੀਟਿਵਿਟੀ ਮਿਲਦੀ ਹੈ। ਬਟ ਜੇ ਤੁਸੀਂ ਕਹੋ ਕਿ ਰੱਬ ਦੀ ਖੋਜ ਤੁਸੀਂ ਇਸ ਤਰੀਕੇ ਨਾਲ ਘੁੰਮ ਘੁੰਮ ਕੇ ਕਰ ਸਕਦੇ ਹੋ, ਤਾਂ ਉਹ ਕਦੀ ਨਹੀਂ ਹੋ ਸਕਦੀ, ਠੀਕ ਹੈ। ਅਸੀਂ ਜਦੋਂ ਖੁਦ ਇਕੱਲੇ ਬਹਿ ਕੇ ਆਪਣੀ ਆਤਮਾ ਨੂੰ ਪਰਮਾਤਮਾ ਦੇ ਨਾਲ ਜੋੜਦੇ ਹਾਂ ਨਾਮ ਜਪ ਜਪ ਕੇ, ਤਦ ਸਾਡੇ ਜੋ ਸੀਨੇ ਦੇ ਉੱਪਰ ਸਾਡੇ ਮਾਂ ਪਿਓ ਬੈਠੇ ਹਨ ਸ਼ਿਵ ਸ਼ਕਤੀ, ਉਹ ਜਿਹੜੇ ਹੈਗੇ ਆ ਮਾਤ ਪਿਤਾ, ਠੀਕ ਹੈ, ਉਹ ਆਤਮਾ ਜਿਹੜੀ ਹੈ ਜਦੋਂ ਸ਼ਿਵ ਸ਼ਕਤੀ ਨਾਲ ਮਿਲਦੀ ਹੈ, ਉਸ ਪਰਮਾਤਮਾ ਦੇ ਨਾਲ ਮਿਲਦੀ ਹੈ, ਤਦ ਰੱਬ ਦੀ ਖੋਜ ਜਿਹੜੀ ਹੈਗੀ ਆ, ਰੱਬ ਨਾਲ ਸਾਡਾ ਮਿਲਾਪ ਹੋ ਜਾਂਦਾ ਹੈ। ਤਾਂ ਸੋ ਪਰਮਾਤਮਾ ਨੂੰ ਰੱਬ ਦੀ ਖੋਜ ਜਿਹੜੀ ਹੈਗੀ ਆ ਆਸ-ਪਾਸ ਘੁੰਮ ਕੇ ਨਹੀਂ ਕੀਤੀ ਜਾਂਦੀ, ਕਿਉਂਕਿ ਰੱਬ ਜੋ ਹੈ, ਜੋ ਪਰਮਾਤਮਾ ਹੈ, ਉਹ ਸਾਡੇ ਖੁਦ ਦੇ ਸੀਨੇ ਦੇ ਅੰਦਰ ਮੌਜੂਦ ਹੈ, ਠੀਕ ਹੈ। ਤਾਂ ਸਾਨੂੰ ਆਪਣੇ ਘਰਾਂ ਵਿੱਚ ਹੀ ਬੈਠ ਕੇ ਨਾਮ ਜਪ ਜਪ ਕੇ ਜਿਹੜਾ ਹੈਗਾ ਵਿਹਲੇ ਟਾਈਮ ਆਪਣੀ ਆਤਮਾ ਨੂੰ, ਆਪਣੇ ਦਿਮਾਗ ਨੂੰ ਜਿਹੜਾ ਹੈਗਾ ਪਰਮਾਤਮਾ ਦੇ ਨਾਲ ਜਿਹੜੇ ਜੋੜਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਠੀਕ ਹੈ। ਅਤੇ ਇਹ ਨਿਯਮਾਂ ਵਿੱਚ ਕਰਨਾ ਚਾਹੀਦਾ, ਇਹ ਨਹੀਂ ਕਿ ਅੱਜ ਪਾਠ ਕਰ ਲਿਆ, 10 ਦਿਨ ਜਾਂ ਬਾਅਦ ਜਾਂ ਮਹੀਨੇ ਬਾਅਦ ਤੁਸੀਂ ਸਿਮਰਨ ਕਰਨ ਬੈਠੋ, ਠੀਕ ਹੈ। ਇੱਕ ਨੇਮ ਬਣਾ ਲੈਣਾ ਚਾਹੀਦਾ ਹੈ ਕਿ ਰੋਜ਼ਾਨਾ ਤੁਸੀਂ ਜਿਹੜਾ ਹੈਗਾ ਆਪਣੇ ਅੰਦਰੋਂ ਹੀ ਜਿਹੜੀ ਹੈਗੀ ਉਹ ਰੱਬ ਦੀ ਖੋਜ ਕਰਨੀ ਹੈ, ਪਰਮਾਤਮਾ ਦੀ ਖੋਜ ਕਰਨੀ ਹੈ। ਆਪਣੀ ਆਤਮਾ ਨੂੰ, ਆਪਣੇ ਦਿਮਾਗ ਨੂੰ ਜਿਹੜਾ ਹੈ ਜ਼ਬਰਦਸਤੀ ਪਰਮਾਤਮਾ ਦੇ ਚਰਨਾਂ ਵਿੱਚ ਸੁੱਟਣ ਦੀ ਕੋਸ਼ਿਸ਼ ਕਰਿਆ ਕਰੋ। ਇਸੇ ਤਰ੍ਹਾਂ ਜਿਹੜਾ ਹੌਲੀ ਹੌਲੀ ਜਿਹੜੀ ਹੈ ਆਤਮਾ ਦਾ ਜਦ ਮੇਲ ਜਾਏਗਾ ਉਹ ਪਰਮਾਤਮਾ ਦੇ ਨਾਲ ਹੋ ਜਾਂਦਾ ਹੈ, ਤੁਹਾਨੂੰ ਸੋਝੀ ਆ ਜਾਂਦੀ ਹੈ, ਤੁਹਾਨੂੰ ਸ਼ਾਂਤੀ ਮਿਲਣੀ ਸ਼ੁਰੂ ਹੋ ਜਾਂਦੀ ਹੈ, ਤੁਹਾਡਾ ਮਨ ਲੱਗਣ ਲੱਗ ਜਾਂਦਾ ਹੈ ਸਿਮਰਨ ਵਿੱਚ। ਉਸ ਵੇਲੇ ਸਮਝ ਲੈਣਾ ਚਾਹੀਦਾ ਹੈ ਕਿ ਜੋ ਸਾਡੇ ਅੰਦਰ ਜੋ ਸਾਡੇ ਸ਼ਿਵ ਸ਼ਕਤੀ ਮੌਜੂਦ ਹੈ ਸੀਨੇ ਦੇ ਉੱਪਰ, ਠੀਕ ਹੈ, ਪਰਮਾਤਮਾ ਦੀ ਉਹ ਸ਼ਕਤੀ ਜਿਹੜੀ ਹੈਗੀ ਆ ਤੁਹਾਨੂੰ ਆਪਣੇ ਨਾਲ ਜੋੜਨਾ ਸ਼ੁਰੂ ਕਰ ਰਹੀ ਹੈ। ਤਾਂ ਸੋ ਰੱਬ ਦੀ ਖੋਜ ਬਾਹਰ ਨਹੀਂ, ਸਾਨੂੰ ਆਪਣੇ ਅੰਦਰੋਂ ਹੀ ਕਰਨੀ ਚਾਹੀਦੀ ਹੈ।